ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਤੋਂ ਮੁੱਦਕੀ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਨਵਾਂ ਲੰਗਿਆਣੇ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ ਤੇ ਗੁਰਮੀਤ ਸਿੰਘ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ। ਦੂਜਾ ਸੂਆ ਝੋਟੀ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਮਿੱਤਰੋ। ਸੂਣ ਵਾਲੀ ਹੈ ਵੀਰੇ, ਤੋਰ ਦਿਓ ਮਾੜੀ ਜਿਹੀ ਖੋਲ ਕੇ। ਸੂਣ ਵਾਲੀ ਆ, ਦਸਾਂ ਦਿਨਾਂ ਦੀ ਹਜੇ ਕੱਚੀ ਆ, ਬਾਰਾਂ ਤੇਰਾਂ ਕਿਲੋ ਦੁੱਧ ਦੀ ਮਾਲਕਣ ਰਹੀ ਹੋਈ ਆ ਕਰਮਾਂ ਵਾਲੀ ਮਿੱਤਰੋ। ਢਾਂਚੇ ਵੱਲੋਂ ਮਜ਼ਬੂਤ ਆ, ਲੇਵੇ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ ਮੈਂਹ ਮਿੱਤਰੋ। ਹੱਡਾਂ ਪੈਰਾਂ ਦੀ ਖੁੱਲੀ ਆ, ਸਿੰਗ ਗੋਲ, ਮੱਥੇ ਬੱਲ ਆ ਥੋੜਾ ਜਿਹਾ, ਨਜ਼ਦੀਕੀ ਬਰੀਕੀ ਚੰਗੀ ਆ ਮੈਂਹ ਦੀ, ਜਿੱਦੀ ਵੀ ਦੇਖ ਸਕਦੇ ਆ ਤੁਸੀਂ। ਹਜੇ ਲੇਵਾ ਇਹਨੇ ਕਰਮਾਂ ਵਾਲੀ ਨੇ ਬਣਾਉਣਾ ਵੀ ਆ, ਕਿਉਂਕਿ ਹਜੇ ਤਾਂ ਇਹ ਕੱਚੀ ਆ। ਦਸਾਂ ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਤਿਆਰ ਹੋ ਜਾਣਾ। ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ ਸਾਰੀ, ਥੱਲੋਂ ਥੱਲੋਂ ਪੂਰੀ ਖੁੱਲੀ ਡੁੱਲੀ ਮੈਂਹ ਮਿੱਤਰੋ ਦੇਖ ਸਕਦੇ ਆ। ਬਣਦੇ ਬਾਈ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਰੇਟ ਬਾਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਦੀ ਡਿਮਾਂਡ ਮਾਲਕ ਨੇ ਤੈਅ ਕੀਤੀ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਨਵੇਂ ਲੰਗਿਆਣੇ ਪਿੰਡ ਦੇ ਵਿੱਚ ਗੁਰਮੀਤ ਸਿੰਘ ਬਾਈ ਦੇ ਘਰੇ ਇਹ ਮੈਂਹ ਖੜੀ ਹੋਈ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ ਮਿੱਤਰੋ, ਤਿਹੱਤਰ ਚਾਲੀ ਬਿਆਸੀ ਅੱਸੀ ਪੈਂਤੀ, ਤਿਹੱਤਰ ਚਾਰ ਸੌ ਅੱਠ ਅਠਾਈ ਜ਼ੀਰੋ ਪੈਂਤੀ, ਤਿਹੱਤਰ ਚਾਰ ਸੌ ਅੱਠ ਅਠਾਈ ਜ਼ੀਰੋ ਪੈਂਤੀ, ਤਿਹੱਤਰ ਚਾਰ ਸੌ ਅੱਠ ਅਠਾਈ ਜ਼ੀਰੋ ਪੈਂਤੀ ਬਾਈ ਦਾ ਨੰਬਰ ਆ। ਗੁਰਮੀਤ ਸਿੰਘ ਬਾਈ ਦਾ ਨਾਮ ਆ। ਦੂਜਾ ਸੂਆ ਝੋਟੀ ਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।